ਨੂੰ, ਛੋਟੇ ਪਸ਼ੂ ਪਾਲਕਾਂ ਨੂੰ ਅਚਾਰ ਤੇ ਨਹੀਂ ਜਾਣਾ ਚਾਹੀਦਾ।
ਇਹ ਨੋਟ ਕਰ ਲਓ ਜੀ, 10-15 ਲੀਟਰ ਵਾਲੀ ਗਾਂ ਤੇ ਚਾਹੇ ਮੱਝ ਹੈ, ਉਹਨੂੰ ਕੀ ਅਚਾਰ ਦੀ ਲੋੜ ਹੈ, ਉਹਨੂੰ ਕਿਹੜੀ ਫੀਡ ਦੀ ਲੋੜ ਹੈ ਕਿ ਕੱਲੀਆਂ ਖਲਾਂ ਨਾਲ ਡੰਗਾ ਲੈ ਜਾਏਗਾ, ਨਮਕ ਗੁੜ ਪਾ ਕੇ ਹੀ ਆਪਾਂ ਡੰਗਾ ਲਾ ਲਾਂਗੇ। ਜੇ ਉਹਦੇ ਦੁੱਧ ਦੇ ਵਿੱਚ ਕੋਈ ਕਮੀ ਆ ਰਹੀ ਹੈਗੀ ਆ, ਉਹ ਸਾਰੀਆਂ ਗੱਲਾਂ ਦੇ ਇਰਦ ਗਿਰਦ 12-15 ਮਿੰਟਾਂ ਦੀ ਸਾਡੀ ਵਾਰਤਾਲਾਪ ਰਹੂਗੀ।
ਲੋਕ ਬਹੁਤ ਵਾਰੀ ਨਾ ਇਹ ਸਵਾਲ ਪੁੱਛ ਲੈਂਦੇ ਆ ਵੀ ਜੀ ਤੁਸੀਂ ਕਿਹੜਾ ਪਸ਼ੂ ਰੱਖੇ ਆ? ਮੈਂ ਕਹਿੰਦਾ ਮੇਰੀ ਚਿੰਤਾ ਛੱਡੋ, ਤੁਸੀਂ ਰੱਖੇ ਆ।
ਅੱਜ ਆਪਾਂ ਘਰੇਲੂ ਪੱਧਰ ਤੇ ਜਿਹੜੇ ਪਸ਼ੂ ਰੱਖੇ ਹੋਏ ਨੇ, ਉਹਨਾਂ ਦੇ ਵਿੱਚ ਵਧੀਆ ਆਪਾਂ ਦੁੱਧ ਚਾਹੇ ਲੀਟਰ ਘੱਟ ਆ ਜੇ ਪਰ ਤਾਕਤਵਰ ਦੁੱਧ ਮਿਲਦਾ ਰਹੇ, ਤੇ ਆਪਾਂ ਖੁਰਾਕੀ ਪ੍ਰਬੰਧਨ ਕਿਵੇਂ ਕਰਨਾ?
ਇਹੀ ਕੰਮ ਨਾ ਮੈਂ ਬਹੁਤ ਦੇਰ ਤੋਂ ਕਰ ਵੀ ਰਿਹਾ ਤੇ ਦੱਸ ਵੀ ਰਿਹਾ।
ਜੀ।
ਕੋਈ ਦਵਾਈ ਦੀ ਲੋੜ ਨਹੀਂ ਪੈਣੀ। ਕਹਿੰਦਾ ਜੀ ਦੁੱਧ ਘਟ ਜੂ। ਮੈਂ ਕਿਹਾ ਦੁੱਧ ਘਟ ਜੂ, 40-50 ਲੀਟਰ ਦੁੱਧ ਘਟ ਜੂ, ਮਤਲਬ ਕਿ 20-30% ਦੁੱਧ ਘਟ ਜੂ, ਪਰ ਮੈਂ ਕਿਹਾ ਪਨੀਰ, ਮੱਖਣ, ਦਹੀਂ ਤੇ ਦੁੱਧ ਸੋਨੇ ਵਰਗਾ ਹੋ ਜੂ ਤੇਰਾ।
ਹਾਂ,
ਲੋੜ ਨਹੀਂ। ਇਹਨਾਂ ਨੂੰ ਹਰਾ ਪੱਠਾ ਪਾਉਣਾ ਚਾਹੀਦਾ 20-25 ਕਿਲੋ। ਰੱਜਵਾਂ ਹਰਾ ਪੱਠਾ ਨਹੀਂ ਦੇਣਾ, ਇਹ ਵੱਡੀ ਗਲਤੀ ਹੈ ਜੀ, ਰੱਜਵਾਂ ਹਰਾ ਪੱਠਾ ਨਹੀਂ ਦੇਣਾ।
ਕਈ ਵਾਰੀ ਆਪਣੇ ਕੋਲੇ ਪੱਠੇ ਬਹੁਤ ਜ਼ਿਆਦਾ ਹੁੰਦੇ ਆ, ਉਦੋਂ ਕੱਲਾ ਹਰਾ ਹੀ ਚੱਲਦਾ ਪਸ਼ੂਆਂ ਤੋਂ।
ਰੱਜਵਾਂ ਨਹੀਂ, ਨਹੀਂ ਨਹੀਂ, ਹਰੇ ਚਾਰੇ ਦੇ ਵਿੱਚ ਵੀ ਸਰਦੀਆਂ 'ਚ ਸਾਨੂੰ ਰਾਈ ਘਾਹ ਜਿਹੜਾ ਹੈਗਾ, ਰਾਈ ਘਾਹ ਬੀਜਣਾ ਜ਼ਰੂਰੀ ਹੈ।
ਹਾਂਜੀ। ਕਿਸਾਨ ਭਰਾਵੋ ਸਤਿ ਸ਼੍ਰੀ ਅਕਾਲ। ਅੱਜ ਆਪਾਂ ਫੇਰ ਗੱਲਬਾਤ ਕਰਾਂਗੇ, ਉਹ ਦਿੱਗਜ ਜਾਣਕਾਰੀ ਦੇ ਭੰਡਾਰ ਵਾਲੇ ਡਾਕਟਰ ਆਪਣੇ ਨਾਲ ਮੌਜੂਦ ਹੈਗੇ ਆ। ਪਸ਼ੂਆਂ ਦੀ ਸਿਹਤ ਨਾਲ, ਪਸ਼ੂਆਂ ਦੀਆਂ ਦਵਾਈਆਂ ਦੇ ਉੱਤੇ ਜਿਨ੍ਹਾਂ ਦੀ ਕਾਫੀ ਪਕੜ ਹੈਗੀ ਆ, ਪਰ ਉਹਨਾਂ ਦੀ ਵੀ ਪਹਿਲ ਰਹਿੰਦੀ ਹੈਗੀ ਖੁਰਾਕੀ ਤੱਤਾਂ ਬਾਰੇ। ਜੇਕਰ ਆਪਾਂ ਘਰੇਲੂ ਪੱਧਰ ਤੇ 2-4 ਡੰਗਰ ਰੱਖੇ ਹੋਏ ਨੇ, ਮੱਝ ਹੈ, ਗਾਂ ਗੀ, ਉਹਨੂੰ ਆਪਾਂ ਕੋਈ ਬਾਹਰੋਂ ਸਮਾਨ ਨਹੀਂ ਪਾਉਣਾ ਚਾਹੁੰਦੇ ਤੇ ਚੰਗਾ ਦੁੱਧ ਲੈ ਕੇ ਆਪਦੀ ਖੁਰਾਕ ਦਾ ਹਿੱਸਾ ਜਿਹੜਾ ਦੁੱਧ ਹੈਗਾ ਉਹਨੂੰ ਪੂਰਾ ਕਰਨਾ ਚਾਹੁੰਦੇ ਆ, ਦੇਸੀ ਘਿਓ ਖਾਣਾ ਚਾਹੁੰਦੇ ਆ, ਤਾਂ ਪੱਠਿਆਂ ਵਾਲੇ ਕਿਆਰੇ 'ਚੋਂ ਸਮਾਨ ਪਾਉਣਾ ਚਾਹੁੰਦੇ ਆ, ਇਹਦੇ ਦੁਆਲੇ ਅੱਜ ਦੀ ਵੀਡੀਓ ਘੁੰਮੂਗੀ, ਕਿਉਂਕਿ ਸਾਰੀ ਦੁਨੀਆ ਦੇ ਵਿੱਚ ਦੁੱਧ ਵਰਤਿਆ ਜਾ ਰਿਹਾ ਹੈਗਾ। ਕਮਰਸ਼ੀਅਲ 200-200 ਗਾਵਾਂ ਦਾ ਫਾਰਮ ਹੋਰ ਤਰੀਕੇ ਦਾ ਹੋ ਸਕਦਾ ਤੇ ਡਾਕਟਰ ਡੇਲੀ ਗੇੜਾ ਮਾਰਦਾ। ਜੇ ਆਪਣੇ ਪਸ਼ੂ ਤੰਦਰੁਸਤ ਨੇ ਤਾਂ ਆਪਾਂ ਨੂੰ ਸ਼ਾਇਦ ਡਾਕਟਰ ਦੀ ਲੋੜ ਇਕੱਲੀ AI ਕਰਾਉਣ ਵਾਸਤੇ ਹੀ ਪਵੇ। ਇਹ ਤਰ੍ਹਾਂ ਦੇ ਜਿਹੜੇ ਸਾਰੇ ਆਮ ਇਤਿਹਾਤ ਨੇ, ਇਹਨਾਂ ਦੇ ਨਾਲ ਸੰਬੰਧਿਤ ਇਹਨਾਂ ਨੇ ਕਿਤਾਬ ਵੀ ਲਿਖੀ ਹੈ, YouTube channel ਵੀ ਹੈਗਾ। ਸਮਾਂ ਕੱਢ ਕੇ ਖਬਰਾਂ ਦੇ ਨਾਲ ਇਹਨਾਂ ਦੀ ਜਾਣਕਾਰੀ ਦੇ ਨਾਲ ਵੀ ਜੁੜਿਆ ਕਰੋ। ਅੱਜ ਜਿਹੜੀ ਮੈਂ ਵੀਡੀਓ ਦੇ ਜ਼ਰੀਏ ਤੁਹਾਡੇ ਨਾਲ ਰਾਬਤਾ ਕਾਇਮ ਕਰਾਉਣ ਲੱਗਾ ਹੈਗਾ, ਉਹ ਇਹੀ ਆ ਵੀ 10-15 ਲੀਟਰ ਵਾਲੀ ਗਾਂ ਤੇ ਚਾਹੇ ਮੱਝ ਹੈ, ਉਹਨੂੰ ਕੀ ਅਚਾਰ ਦੀ ਲੋੜ ਹੈ, ਉਹਨੂੰ ਕਿਹੜੀ ਫੀਡ ਦੀ ਲੋੜ ਹੈ ਕਿ ਕੱਲੀਆਂ ਖਲਾਂ ਨਾਲ ਡੰਗਾ ਲੈ ਜਾਏਗਾ, ਨਮਕ ਗੁੜ ਪਾ ਕੇ ਹੀ ਆਪਾਂ ਡੰਗਾ ਲਾ ਲਾਂਗੇ। ਜੇ ਉਹਦੇ ਦੁੱਧ ਦੇ ਵਿੱਚ ਕੋਈ ਕਮੀ ਆ ਰਹੀ ਹੈਗੀ ਆ, ਉਹ ਸਾਰੀਆਂ ਗੱਲਾਂ ਦੇ ਇਰਦ ਗਿਰਦ 12-15 ਮਿੰਟਾਂ ਦੀ ਸਾਡੀ ਵਾਰਤਾਲਾਪ ਰਹੂਗੀ। ਡਾਕਟਰ ਸਾਹਿਬ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਬਹੁਤ ਧੰਨਵਾਦ, ਤੁਸੀਂ ਇੱਕ ਗੌਰਮੈਂਟ ਪਦ ਦੇ ਉੱਤੇ ਕੰਮ ਕਰਕੇ ਕਿਤਾਬ ਵੀ ਦੇ ਦਿੱਤੀ ਤੇ ਹੁਣ ਕਿਸਾਨਾਂ ਲਈ ਜਾਣਕਾਰੀ ਵੀ ਸਾਨੂੰ ਦਿੰਦੇ ਹੈਗੇ।
ਸਤਿ ਸ਼੍ਰੀ ਅਕਾਲ ਜੀ।
ਤੇ ਇਸ ਵਿਸ਼ੇ ਨਾਲ ਦੱਸਿਓ ਵੀ ਇਹ ਜਿਹੜੇ ਹਜੇ ਇੰਨੇ ਜ਼ਿਆਦਾ ਆਪਾਂ ਦੁੱਧ ਦੇ ਲਾਲਚ ਤੋਂ ਬਿਨਾਂ ਘਰੇ ਪਸ਼ੂ ਰੱਖੇ ਹੋਏ ਨੇ, ਕਿਸੇ ਕੋਲੇ 2 ਨੇ, ਕਿਸੇ ਕੋਲੇ 5 ਨੇ, ਪਰਿਵਾਰਾਂ ਦੇ ਹਿਸਾਬ ਦੇ ਨਾਲ ਜਿਹੜੀ ਰਿਕੁਆਇਰਮੈਂਟ ਆ ਦੁੱਧ ਦੀ, ਉਹ ਆਪਣਾ ਘਰੋਂ ਹੀ ਪੈਦਾ ਕਰਨਾ ਚਾਹੁੰਦੇ ਨੇ। ਖੇਤੀ ਦੇ ਵਿੱਚੋਂ ਪੱਠੇ ਆ ਜਾਂਦੇ ਨੇ, ਪਹਿਲਾਂ ਹਰਾ ਚਾਰਾ ਪਸ਼ੂਆਂ ਨੂੰ ਚਰਾ ਲਿਆ ਜਾਂਦਾ ਸੀਗਾ, ਅੱਜ ਕੱਲ੍ਹ ਪਸ਼ੂ ਬੰਨੇ ਹੀ ਰਹਿੰਦੇ ਨੇ, ਨਾ ਛੱਪੜਾਂ 'ਚ ਜਾਂਦੇ ਨੇ, ਕੁਛ ਨਹੀਂ ਕਰਦੇ, ਬਸ ਪਸ਼ੂ ਨਮਾ ਤੇ ਪਾਣੀ ਪਿਆ ਤਾ ਤੇ ਨੀਰਾ ਪਾਤਾ, ਇਹ ਆਮ ਚੱਲਦਾ। ਪਸ਼ੂਆਂ 'ਚ ਦਿੱਕਤਾਂ ਉਹਨਾਂ 'ਚ ਵੀ ਹੈ ਤੇ ਉਹ ਜਿਹੜੇ 60-70 ਲੀਟਰ ਵਾਲੀਆਂ ਗਾਵਾਂ ਨੇ, ਦਿੱਕਤਾਂ ਉਹਨਾਂ ਵਿੱਚ ਵੀ ਹੈ। ਅੱਜ ਆਪਾਂ ਘਰੇਲੂ ਪੱਧਰ 'ਤੇ ਜਿਹੜੇ ਪਸ਼ੂ ਰੱਖੇ ਹੋਏ ਨੇ, ਉਹਨਾਂ ਦੇ ਵਿੱਚ ਵਧੀਆ ਆਪਾਂ ਦੁੱਧ ਚਾਹੇ ਲੀਟਰ ਘੱਟ ਆ ਜੇ ਪਰ ਤਾਕਤਵਰ ਦੁੱਧ ਮਿਲਦਾ ਰਹੇ, ਤੇ ਆਪਾਂ ਖੁਰਾਕੀ ਪ੍ਰਬੰਧਨ ਕਿਵੇਂ ਕਰਨਾ?
ਇਹੀ ਕੰਮ ਨਾ ਮੈਂ ਬਹੁਤ ਦੇਰ ਤੋਂ ਕਰ ਵੀ ਰਿਹਾ ਤੇ ਦੱਸ ਵੀ ਰਿਹਾ
ਜੀ।
ਦੇਖੋ, ਜਿਹੜੇ ਕਮਰਸ਼ੀਅਲ ਡੇਅਰੀ ਫਾਰਮਰ ਨੇ, ਪ੍ਰੋਗਰੈਸਿਵ dairy farming ਨੇ, ਵਪਾਰਕ ਨੇ, ਉਹਨਾਂ ਦੀਆਂ ਜ਼ਰੂਰਤਾਂ, ਉਹਨਾਂ ਦੇ ਪਸ਼ੂਆਂ ਦੀਆਂ ਜ਼ਰੂਰਤਾਂ ਅਲੱਗ ਨੇ।
ਵਪਾਰਿਕ ਨੇ ਜੀ।
ਜਦੋਂ ਸਾਡੀ ਇਹ ਮਨਸ਼ਾ ਹੈ ਵੀ ਅਸੀਂ ਘਰੇ ਪਸ਼ੂ ਰੱਖਣੇ ਆ ਤਾਂ ਕਿ ਸਾਨੂੰ ਘਰ ਦਾ ਦੁੱਧ, ਘਿਓ, ਲੱਸੀ, ਮੱਖਣ ਮਿਲੇ, ਉਹ ਸਿਹਤਮੰਦ ਹੋਵੇ, ਹਨਾ, ਉਹ ਬਿਲਕੁਲ ਵੱਖਰਾ।
ਸਿਹਤਮੰਦ ਮਿਲੇ।
ਬੜੀ ਛੋਟੀਆਂ ਛੋਟੀਆਂ ਗੱਲਾਂ ਨੇ, ਕੀ ਕਰਨਾ ਕੀ ਨਹੀਂ ਕਰਨਾ। ਦੇਖੋ, ਸਭ ਤੋਂ ਪਹਿਲੀ ਗੱਲ, ਗੱਲਾਂ ਗਲਤੀਆਂ ਛੋਟੀਆਂ ਨੇ ਪਰ ਨਮੂਨੇ ਉਹਨਾਂ ਦੇ ਨਤੀਜੇ ਬਹੁਤ ਵੱਡੇ।
ਠੀਕ ਹੈ ਜੀ,
ਇਹ ਬੰਦਿਆਂ ਨੂੰ, ਛੋਟੇ ਪਸ਼ੂ ਪਾਲਕਾਂ ਨੂੰ ਅਚਾਰ ਤੇ ਨਹੀਂ ਜਾਣਾ ਚਾਹੀਦਾ।
ਇਹ ਨੋਟ ਕਰ ਲਓ ਜੀ। ਜਸ ਬਿਲਕੁਲ।
ਇਹ ਬਿਲਕੁਲ ਮੈਂ ਉਹਦੇ ਕਹਿ ਰਿਹਾ, 2, 4, 5 ਪਸ਼ੂ ਵਾਲੇ ਅਚਾਰ ਤੇ ਨਹੀਂ ਜਾਣਾ ਚਾਹੀਦਾ। ਉਹਦਾ ਕਾਰਨ ਕੀ ਹੈ?
ਹੂੰ ਹੂੰ ਹੂੰ
ਇਹ ਬੰਦੇ ਅਗਰ ਅਚਾਰ ਮੁੱਲ ਲੈਣਗੇ ਤਾਂ ਇਹਨਾਂ ਨੂੰ 6.5, 6, 6.5, 7 ਰੁਪਏ ਮਿਲੂਗਾ, ਜਿਹੜਾ ਕਿ ਬਹੁਤ ਮਹਿੰਗਾ ਹੈ।
ਹੂੰ ਹੂੰ ਹੂੰ
ਘਰੇ 3, 3.5 ਰੁਪਏ ਬਣਦਾ। ਜੇ ਘਰੇ ਬਣਾਉਣਗੇ, ਇਹਨਾਂ ਨੇ ਅਚਾਰ ਪਾਉਣਾ ਟੋਏ 'ਚ, ਇਹਨਾਂ ਦਾ ਅਚਾਰ ਸਹੀ ਨਹੀਂ ਬਣਨਾ।
ਹੂੰ ਹੂੰ ਖਰਾਬ ਹੋਣਾ, ਉੱਲੀ ਆ ਗਈ ਹੈ।
ਪਿਛਲੇ ਮਹੀਨੇ 'ਚ ਜਿਨ੍ਹਾਂ ਨੇ ਅਚਾਰ ਪਾਇਆ ਜੁਲਾਈ 'ਚ, ਇਹ ਹਾਂ ਬਰਸਾਤ, ਇਹਨਾਂ ਦੇ ਅਚਾਰ ਦਾ ਬੇੜਾ ਗਰਕ ਹੋਣਾ।
ਬਰਸਾਤਾਂ ਬਹੁਤ ਸੀ। ਹੂੰ
ਹੁਣ ਦੇਖੋ, ਮੈਂ ਤੁਹਾਨੂੰ ਇੱਕ ਛੋਟਾ ਜਿਹਾ ਤਜਰਬਾ ਦੱਸਦਾ। ਸਾਡੇ ਇੱਕ ਫਾਰਮਰ ਹੈ ਛੋਟਾ ਜਿਹਾ, ਉਹਦੇ ਕੋਲੇ 2 ਕੁਇੰਟਲ ਦੁੱਧ ਸੀ, 5-6 ਗਾਵਾਂ ਸੀ।
ਹੂੰ
ਉਹਦੇ ਫਾਰਮ ਤੇ ਦੁਨੀਆ ਭਰ ਦੀਆਂ ਸਮੱਸਿਆਵਾਂ ਸੀ, ਰਿਪੀਟ ਬਰੀਡਿੰਗ ਸੀ, ਬੋਲਦੀਆਂ ਨਹੀਂ ਸੀ, ਰਹਿੰਦੀਆਂ ਨਹੀਂ ਸੀ, ਮੈਸਟਾਈਟਸ ਨਹੀਂ ਸੀ ਜਾਂਦੀ।
ਹੂੰ
ਮੈਂ ਉਹਦੇ ਕੋਲ ਗਿਆ, ਮੈਂ ਕਿਹਾ ਵੀ ਅਚਾਰ ਬੰਦ ਕਰ ਦੇ, ਕੋਈ ਦਵਾਈ ਦੀ ਲੋੜ ਨਹੀਂ ਪੈਣੀ।
ਹੂੰ
ਕਹਿੰਦਾ ਜੀ ਦੁੱਧ ਘਟ ਜੂ। ਮੈਂ ਕਿਹਾ ਦੁੱਧ ਘਟ ਜੂ, 40-50 ਲੀਟਰ ਦੁੱਧ ਘਟ ਜੂ, ਮਤਲਬ ਕਿ 20-30% ਦੁੱਧ ਘਟ ਜੂ, ਪਰ ਮੈਂ ਕਿਹਾ ਪਨੀਰ, ਮੱਖਣ, ਦਹੀਂ ਤੇ ਦੁੱਧ ਸੋਨੇ ਵਰਗਾ ਹੋ ਜੂ ਤੇਰਾ।
ਹੂੰ ਹੂੰ ਹਾਂ।
ਪਰਸੋਂ ਚੌਥੇ ਮੈਨੂੰ ਉਹਨੇ ਦੱਸਿਆ, ਕਹਿੰਦਾ ਮੇਰਾ ਤਾਂ ਇੰਨਾ ਵਧੀਆ ਪਨੀਰ ਹੀ ਨਹੀਂ ਸੀ ਬਣਦਾ।
ਹੂੰ ਹੂੰ
ਕਹਿੰਦਾ ਮੇਰਾ ਦੁੱਧ ਜਿਹੜਾ 50 ਰੁਪਏ ਵਿਕਦਾ ਸੀ, ਹੁਣ 60 ਰੁਪਏ ਵਿਕਣ ਲੱਗ ਗਿਆ। ਗੱਲ ਤਾਂ ਉੱਥੇ ਹੀ ਆ ਗਈ, 20% ਦੁੱਧ ਘਟ ਗਿਆ ਤਾਂ ਰੇਟ ਵੀ 10-15% ਵੱਧ ਗਿਆ।
ਹੂੰ ਹੂੰ ਜੀ।
ਹੁਣ ਕਰਨਾ ਕੀ ਹੈ? ਇਹ ਬੰਦੇ ਮਾਰ ਕਿੱਥੋਂ ਖਾਂਦੇ ਆ?
ਹੂੰ
ਇਹ ਬੰਦੇ ਪਸ਼ੂਆਂ ਨੂੰ, ਪਹਿਲੀ ਗੱਲ, ਸ਼ੁਰੂਆਤੀ ਗੱਲ, ਇਹਨਾਂ ਨੂੰ ਪਸ਼ੂਆਂ ਦੇ ਰੱਸੇ ਜਾਂ ਸੰਗਲ
ਹੂੰ ਹੂੰ
ਕੁੰਡੇ ਤੋਂ ਲੈ ਕੇ ਜਾਂ ਕਿੱਲੇ ਤੋਂ ਲੈ ਕੇ 5 ਫੁੱਟ ਘੱਟੋ ਘੱਟ ਉਹਦੀ ਲੰਬਾਈ ਚਾਹੀਦੀ ਹੈ।
ਖੁੱਲ੍ਹਾ ਬੰਨ੍ਹਣਾ।
ਖੁੱਲ੍ਹਾ ਤਾਂ ਬੰਨ੍ਹਣਾ ਵੀ ਜੇ ਉਹਦੀ ਗਰਦਨ ਪੂਰੀ ਉੱਪਰ ਜਾਊਗੀ ਤਾਂ ਉਹ ਜੁਗਾਲੀ ਪੂਰੀ ਕਰੂਗਾ।
ਹਾਂਜੀ,
ਜੁਗਾਲੀ ਪੂਰੀ ਦਾ ਮਤਲਬ ਇਹ ਹੈ ਵੀ ਉਹ 25-30 ਹਜ਼ਾਰ ਵਾਰ 24 ਘੰਟੇ 'ਚ ਮੂੰਹ ਹਿਲਾਊ ਇੱਧਰ। ਜੇ ਜੁਗਾਲੀ ਉਹਦੀ 25-30 ਹਜ਼ਾਰ ਵਾਰ ਹੋਊ 24 ਘੰਟੇ 'ਚ, ਤਾਂ ਉਹਦੇ ਪੇਟ ਦੇ ਵਿੱਚ 150, 100 ਤੋਂ 150 ਲੀਟਰ ਥੁੱਕ ਪੈਦਾ ਹੋਊ।
ਹਾਂਜੀ।
ਸਲਾਈਵਾ ਜਿਹਨੂੰ ਕਹਿੰਦੇ, ਜੁਗਾਲੀ ਹੋਊਗੀ। ਜੁਗਾਲੀ ਕਰਨ ਨਾਲ ਉਹਦੇ ਵਿੱਚ 2.5 ਤੋਂ 3 ਕਿਲੋ ਮਿੱਠਾ ਸੋਡਾ ਘੁੰਮੂਗਾ ਪੇਟ ਤੋਂ ਚ।
ਓਕੇ ਜੀ।
ਜੁਗਾਲੀ ਪੂਰੀ ਹੋਊਗੀ, ਥੁੱਕ ਪੂਰਾ ਬਣੂਗਾ, ਮਿੱਠਾ ਸੋਡਾ ਪੂਰਾ ਬਣੂਗਾ, 90% ਬਿਮਾਰੀਆਂ ਗਾਇਬ ਹੋਗੀ।
ਠੀਕ ਹੈ ਜੀ।
ਦੂਜੀ ਜ਼ਰੂਰਤ ਉਹਦੀ ਕੀ ਹੈ? ਇਹ ਪਸ਼ੂ ਨੂੰ 100 ਤੋਂ 125 ਲੀਟਰ 24 ਘੰਟੇ 'ਚ ਪੀਣ ਵਾਲਾ ਠੰਡਾ ਤਾਜ਼ਾ ਪਾਣੀ ਮਿਲਣਾ ਚਾਹੀਦਾ।
ਠੀਕ ਹੈ ਜੀ।
ਇਹ ਮਿਲਦਾ ਨਹੀਂ। ਇਹ ਲੋਕੀ ਨਲਕੇ ਤੇ ਜਾਂ ਮੋਟਰ ਤੇ ਪਾਣੀ ਪਿਆਉਂਦੇ। ਇਹਨਾਂ ਦੇ ਪੇਟ ਦਾ ਜਿਹੜਾ 85% ਹਿੱਸਾ ਹੈ, ਉਹ ਜਿਹੜਾ ਪੇਟ ਦੇ ਵਿੱਚ ਜੋ ਹੈਗਾ ਉਹ 'ਚ 85, 80, 85% ਪਾਣੀ ਹੈ।
ਹਾਂਜੀ।
ਜਿਹੜਾ ਉਹਨੇ ਰਿਊਮਨ ਹੈ ਉਹਦੇ ਵਿੱਚ, ਜੇ ਆਪਾਂ ਲਾ ਲਈਏ ਨਾ, ਵਿੱਚ ਫੀਡ ਹੈ, ਤੂੜੀ ਹੈ, ਪੱਠੇ ਹੈ, ਉਹ 'ਚ 85% ਹਿੱਸਾ ਉਹਦਾ ਪਾਣੀ ਹੈ, ਫੀਡ ਚੋਂ, ਤੂੜੀ ਚੋਂ, ਪਾਣੀ ਚੋਂ। ਹੁਣ ਉਹਦੇ ਵਾਸਤੇ ਕੀ ਜ਼ਰੂਰੀ ਹੈ? ਇਹਨੂੰ 100 ਤੋਂ 125 ਲੀਟਰ ਪਾਣੀ ਮਿਲੇ, ਕਿਉਂਕਿ ਦੁੱਧ 'ਚ 87% ਪਾਣੀ ਹੈ, ਪਸ਼ੂ ਦੇ ਸਰੀਰ 'ਚ 70% ਪਾਣੀ ਹੈ, 2/3 ਪਾਣੀ ਹੈ। ਪਾਣੀ ਹੁਣ ਟੂਟੀ ਤੋਂ ਜਾਂ ਨਲਕੇ ਤੋਂ ਜਾਂ ਖੇਲ ਤੋਂ ਨਹੀਂ ਪੂਰਾ ਹੋ ਸਕਦਾ। ਪਸ਼ੂ ਨੇ ਦਿਨ 'ਚ 24 ਘੰਟੇ 'ਚ 27 ਤੋਂ 28 ਵਾਰ ਪਾਣੀ ਪੀਣਾ।
ਅੱਛਾ ਜੀ। ਅਸਲ 'ਚ ਦੋ ਤਿੰਨ ਵਾਰੀ ਪਿਆਇਆ ਜਾਂਦਾ।
ਬਸ ਇਹੀ ਗੜਬੜ ਹੈ। ਸਭ ਤੋਂ ਸਸਤੀ ਚੀਜ਼ ਅਸੀਂ ਸਭ ਤੋਂ ਘੱਟ ਦਿੰਦੇ ਹਾਂ। ਹੱਲ ਕੀ ਹੈ?
ਖੁਰਾਕ ਦੇ ਵਿੱਚੋਂ ਪਾਣੀ ਵੱਡੀ ਇੱਕ ਮਾਤਰਾ।
ਪਾਣੀ ਸਭ ਤੋਂ, ਦੁੱਧ 'ਚ ਵੀ 87% ਪਾਣੀ ਹੈ। ਤਾਂ ਹੱਲ ਕੀ ਹੈ? ਨੀਲੇ ਟੱਬ ਲੈ ਲਓ, ਡਰਮ, ਇੱਕ ਦੇ ਦੋ ਬਣ ਜਾਂਦੇ ਆ ਕੱਟ ਕੇ। ਦੋ ਪਸ਼ੂਆਂ ਦੇ ਵਿਚਾਲੇ ਇੱਕ ਰੱਖ ਦਿਓ, ਪਾਈਪ ਨਾਲ ਪਾਣੀ ਪਾਓ। ਜਦੋਂ ਪਸ਼ੂ 100 ਲੀਟਰ ਪਾਣੀ ਪੀਣ ਲੱਗ ਗਿਆ 24 ਘੰਟੇ 'ਚ, ਪਹਿਲੀ ਗੱਲ ਤਾਂ ਪਾਣੀ ਪਿਆਉਣ ਵਾਲਾ ਜੱਬਖਾਨਾ ਗਿਆ, ਉਹਨੇ ਆਪੇ ਪੀ ਲੈਣਾ, ਬਾਰ-ਬਾਰ ਪੀ ਜਾਣਾ। ਤਾਂ ਤੁਸੀਂ ਦੇਖਿਓ ਵੀ ਪਸ਼ੂ ਦੀ ਸਿਹਤ, ਪੇਟ ਬਿਮਾਰੀਆਂ ਦੀ ਜੜ੍ਹ ਹੈ, ਪੇਟ ਖੁੱਲ ਜਾਣਾ ਸਾਰਾ। ਤੀਜੀ ਗੱਲ, ਇਹ ਲੋਕਾਂ ਨੂੰ ਮੈਂ ਫੇਰ ਕਹਿ ਰਿਹਾ, ਅਚਾਰ ਦੀ ਲੋੜ ਨਹੀਂ, ਇਹਨਾਂ ਨੂੰ ਹਰਾ ਪੱਠਾ ਪਾਉਣਾ ਚਾਹੀਦਾ 20-25 ਕਿੱਲੋ। ਰੱਜਵਾਂ ਹਰਾ ਪੱਠਾ ਨਹੀਂ ਦੇਣਾ, ਇਹ ਵੱਡੀ ਗਲਤੀ ਹੈ ਜੀ, ਰੱਜਵਾਂ ਹਰਾ ਪੱਠਾ ਨਹੀਂ ਦੇਣਾ।
ਕਈ ਵਾਰੀ ਆਪਣੇ ਕੋਲੇ ਪੱਠੇ ਬਹੁਤ ਜ਼ਿਆਦਾ ਹੁੰਦੇ ਆ, ਉਦੋਂ ਕੱਲਾ ਹਰਾ ਹੀ ਚੱਲਦਾ ਪਸ਼ੂਆਂ ਤੋਂ।
ਰੱਜਵਾਂ ਨਹੀਂ, ਨਹੀਂ, ਇਹ ਫਿਰ ਉਹ ਇਕਨੋਮਿਕਸ ਨਹੀਂ ਠੀਕ ਆਉਣੀ। ਰੱਜਵਾਂ ਹਰਾ ਪੱਠਾ ਹੁਣ ਕੋਈ ਸ਼ਬਦ ਨਹੀਂ, ਉਹ ਆਊਟਡੇਟਡ ਕਨਸੈਪਟ। ਰੱਜਵਾਂ 20-25 ਕਿੱਲੋ ਹਰਾ ਚਾਰਾ ਤੋਂ ਵੱਧ ਨਹੀਂ ਦੇਣਾ, ਨਹੀਂ ਦੇਣਾ, ਨਹੀਂ ਦੇਣਾ।
ਠੀਕ ਹੈ ਜੀ।
ਤੂੜੀ 24 ਘੰਟੇ 'ਚ, ਇਹ ਮੈਂ ਬਿਲਕੁਲ ਬੜੇ ਉਹਦੇ ਨਾਲ ਕਹਿਣਾ, 2 ਕਿੱਲੋ ਤੋਂ ਵੱਧ ਨਹੀਂ ਦੇਣੀ।
ਠੀਕ ਹੈ।
ਦੇਖੋ, ਲੋਕ ਬਹੁਤ ਵਾਰੀ ਨਾ ਇਹ ਸਵਾਲ ਪੁੱਛ ਲੈਂਦੇ ਆ ਵੀ ਜੀ ਤੁਸੀਂ ਕਿਹੜਾ ਪਸ਼ੂ ਰੱਖੇ ਆ। ਮੈਂ ਕਹਿੰਦਾ ਮੇਰੀ ਚਿੰਤਾ ਛੱਡੋ, ਤੁਸੀਂ ਰੱਖੇ ਆ, ਤੁਸੀਂ ਕਰ ਲਓ, ਨਹੀਂ ਠੀਕ ਲੱਗਿਆ ਨਾ ਕਰਿਓ।
ਨਾ ਕਰਿਓ, ਸਹੀ ਹੈ।
ਮੈਂ ਤਾਂ ਖਰਚਾ ਘਟਾ ਹੀ ਰਿਹਾ, ਵਧਾ ਤਾਂ ਰਿਹਾ ਨਹੀਂ, ਕੋਈ ਦਵਾਈ ਨਹੀਂ ਦੱਸ ਰਿਹਾ।
ਵਧਾ ਰਿਹਾ।
ਪੱਠੇ 20-25 ਕਿਲੋ ਪਾਓ। ਫੀਡ ਹੈ ਜਿਹੜੀ, ਜਿਹੜਾ ਤਾਜ਼ਾ ਸੂਆ ਪਸ਼ੂ ਹੈ ਜੇ 10 ਕਿਲੋ ਦੁੱਧ ਹੈ ਤਾਂ 6 ਤੋਂ 7 ਕਿਲੋ ਦਾਣਾ ਪਾਓ ਉਹਨੂੰ।
ਜੀ, ਹੂੰ ਹੂੰ
ਦਾਣਾ ਮਤਲਬ ਪੱਠੇ, ਉਹ 'ਚ ਮੈਂ ਉਹਦੇ ਫਾਰਮੂਲਾ ਬਾਅਦ ਚ ਗੱਲ ਕਰਦੇ ਹਾਂ।
ਠੀਕ ਹੈ ਜੀ। ਹੂੰ
60 ਤੋਂ 70% ਉਹ 'ਚ ਫੀਡ ਪਾਓ। ਖਾਸ ਕਰਕੇ ਮੱਝਾਂ 'ਚ ਤੁਸੀਂ 10 ਕਿਲੋ ਦੁੱਧ ਵਾਲੇ 6-7 ਕਿਲੋ ਫੀਡ ਪਾਓ ਪਹਿਲੇ 3 ਮਹੀਨੇ ਸੂਣ ਤੋਂ ਬਾਅਦ, ਕਿਉਂਕਿ ਪਹਿਲੇ 3 ਮਹੀਨਿਆਂ 'ਚ ਪਸ਼ੂ ਨੇ ਪੂਰੇ ਸੂਏ ਦਾ ਅੱਧੋ ਅੱਧ ਦੁੱਧ ਦੇ ਦੇਣਾ।
ਹੂੰ ਠੀਕ ਹੈ ਜੀ।
45-50% ਦੁੱਧ ਉਹਨੇ ਪਹਿਲੇ ਤੇ 90 ਦਿਨ 'ਚ ਦੇ ਦੇਣਾ। ਉਹਨੇ ਪਹਿਲੇ 90 ਦਿਨ 'ਚ ਗੱਭਣ ਵੀ ਹੋਣਾ।
ਹੂੰ ਹੂੰ
ਹੁਣ ਦੇਖੋ ਮਸਲਾ ਕੀ ਹੈ, ਇਹ ਬੰਦਿਆਂ ਨੂੰ ਇਹ ਸ਼ਿਕਾਇਤ ਹੁੰਦੀ ਹੈ ਵੀ ਇਹਨਾਂ ਦੇ ਪਸ਼ੂ ਦੁੱਧੋਂ ਜਲਦੀ ਭੱਜ ਜਾਂਦੇ ਆ, ਗੱਭਣ ਹੁੰਦੇ ਨਹੀਂ।
ਹਾਂ।
ਜੇ ਤੁਸੀਂ ਪਹਿਲੇ 3 ਮਹੀਨੇ ਉਹਦੇ ਦੁੱਧ ਦਾ 60% ਦਾਣਾ ਖਵਾਇਆ, 20-25 ਕਿਲੋ ਪੱਠੇ ਖਵਾਏ, ਕਿਲੋ ਤੂੜੀ ਸਵੇਰੇ, ਕਿਲੋ ਸ਼ਾਮ ਨੂੰ, ਇਹ ਤੋਂ ਬਾਅਦ ਨਾ ਦਿੱਤੀ, ਰੱਸਾ ਲੰਬਾ ਰੱਖਿਆ, ਪਾਣੀ ਪੂਰਾ ਪਵਾਇਆ, ਮੱਝਾਂ ਮੈਂ ਗਰੰਟੀ ਕਰਦਾ ਤੁਹਾਨੂੰ ਦੁੱਧੋਂ ਛੱਡਣੀਆਂ ਪੈਣਗੀਆਂ, ਭੱਜਣਗੀਆਂ ਨਹੀਂ।
ਹੂੰ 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 ਠੀਕ ਹੈ ਜੀ।
ਫੀਡ ਫਾਰਮੂਲਾ ਆਪਾਂ ਕਰ ਲੈਂਦੇ ਹਾਂ, ਸੌਖਾ ਕੰਮ ਹੈ, ਔਖਾ ਕੰਮ ਨਹੀਂ ਹੈਗਾ।
ਜੀ ਜੀ ਜੀ।
ਹੁਣ ਗੱਲ ਕੀ ਹੈ, ਸਾਡਾ ਪਸ਼ੂ ਪਾਲਕ ਨਾ, ਪਸ਼ੂਆਂ 'ਚ ਮੇਨ ਬਿਮਾਰੀ ਹੈਗੀ ਪੇਟ ਦਾ ਤੇਜ਼ਾਬੀਪਣ, ਔਰ ਪੇਟ ਦੇ ਤੇਜ਼ਾਬੀਪਨ ਦਾ ਇੱਕ ਵੱਡਾ ਕਾਰਨ ਮੱਕੀ ਦਾ ਅਚਾਰ ਹੈ ਛੋਟੇ ਪਸ਼ੂ ਪਾਲਕਾਂ ਵਾਸਤੇ।
ਹੂੰ ਹੂੰ
ਔਰ ਹਰਾ ਪੱਠਾ ਉਹ ਨਹੀਂ ਪਾ ਰਹੇ। ਹਰਾ ਪੱਠਾ ਜੇ ਪਾਉਣ ਉਹ ਤਾਂ ਦੇਖੋ ਮੱਕੀ ਤਾਂ ਕੋਈ ਐਡੀ ਵੱਡੀ ਪ੍ਰੋਬਲਮ ਨਹੀਂ, ਪਰ ਜੇ ਬਰਸੀਮ ਹੈ ਤਾਂ ਬਰਸੀਮ ਉਹਨਾਂ ਨੂੰ ਬੜੀ ਇਹ ਬਿਲਕੁਲ ਕਲੀਅਰ ਹਦਾਇਤ ਹੈ ਇਹ ਵੀ ਉਹ ਇੱਕ ਵਾਰੀ ਬਰਸੀਮ ਨੂੰ 2-3 ਦਿਨ ਧੁੱਪ ਲਵਾ ਕੇ ਪਾਉਣ।
ਹੂੰ ਸਿੱਧੀ ਤਾਜ਼ਾ ਬਰਸੀਮ ਨਹੀਂ ਪਾਉਣਾ।
ਸਿੱਧਾ ਜੇ ਤਾਜ਼ਾ ਬਰਸੀਮ ਪਾਉਣਗੇ ਨਾ ਜੀ, ਤਾਜ਼ੇ ਬਰਸੀਮ 'ਚ ਸੈਪੋਨਿਨ ਹੁੰਦੇ ਆ, ਸੈਪੋਨਿਨ ਅਫਾਰਾ ਬਹੁਤ ਜ਼ਿਆਦਾ ਕਰਦੇ ਆ।
ਅੱਛਾ ਜੀ। ਹੂੰ
ਦੂਜਾ ਤਾਜ਼ੇ ਬਰਸੀਮ 'ਚ ਪਾਣੀ ਹੁੰਦਾ 85 ਤੋਂ 90%।
ਹੂੰ
ਮੰਨ ਲਓ ਜੇ ਪਸ਼ੂ ਨੇ 10 ਕਿਲੋ ਬਰਸੀਮ ਖਾਧਾ ਤਾਂ 8.5 ਤੋਂ 9 ਕਿਲੋ ਪਾਣੀ ਗਿਆ, ਬਰਸੀਮ ਤਾਂ ਕਿਲੋ 1.5 ਕਿਲੋ ਹੀ ਗਿਆ।
ਹੂੰ ਹਾਂਜੀ। ਹੂੰ
ਫਿਰ ਉਹ ਅਫਾਰਾ ਕਰੂਗਾ, ਦੁੱਧ ਘਟਾਊਗਾ, ਪਸ਼ੂ ਦਾ ਟੈਂਪਰੇਚਰ ਘਟਾਊਗਾ, ਉਸ ਵੇਲੇ ਸਰਦੀ ਹੁੰਦੀ ਹੈ। ਸੋ ਇਹ ਹਾਂ, ਇਹਦੇ ਵਾਸਤੇ ਕੀ ਹੈ, ਹਰੇ ਚਾਰੇ ਦੇ ਵਿੱਚ ਵੀ ਸਰਦੀਆਂ 'ਚ ਸਾਨੂੰ ਰਾਈ ਘਾਹ ਜਿਹੜਾ ਹੈਗਾ, ਰਾਈ ਘਾਹ ਬੀਜਣਾ ਜ਼ਰੂਰੀ ਹੈ।
ਉਲਟਾ ਕੰਮ ਕਰੂ। ਹਾਂਜੀ। ਠੀਕ ਹੈ।
ਬਰਸੀਮ 'ਚ ਮਿਲਾ ਕੇ ਵੀ ਬੀਜ ਲਓ। ਕਟਰ ਉਹਦੇ ਆਉਂਦੇ ਆ, ਸਕੂਟਰ ਕਟਰ ਆਉਂਦੇ ਆ, ਜਾਂ ਉਹਦਾ ਜਿਹੜੇ ਕਟਰ ਵੈਸੇ ਵੀ ਆਉਂਦੇ ਆ ਵਧੀਆ, ਕੱਟਣ ਦੀ ਪ੍ਰੋਬਲਮ ਹੈ।
ਹੂੰ ਹੂੰ ਹਾਂਜੀ।
ਰਾਈ ਘਾਹ ਦੇ ਵਿੱਚ ਪਹਿਲੀ ਗੱਲ ਸੈਪੋਨਿਨ ਨਹੀਂ ਹੁੰਦੇ, ਪ੍ਰੋਟੀਨ ਬਹੁਤ ਵਧੀਆ, ਹਾਈ ਕੁਆਲਿਟੀ ਪ੍ਰੋਟੀਨ ਹੈ, ਉਹਦੇ ਨਾਲ ਮੋਕ ਵੀ ਨਹੀਂ ਲੱਗਦੀ। ਪਰ ਰਾਈ ਘਾਹ ਵੀ 2 ਦਿਨ ਕੱਟ ਕੇ ਬਿਨਾਂ ਕੁਤਰਾ ਕੀਤੇ ਪਾ ਸਕਦੇ, ਬਰਸੀਮ ਵੀ ਬਿਨਾਂ ਕੁਤਰਾ ਕੀਤੇ ਪੈ ਜਾਂਦਾ ਜੇ 2 ਦਿਨ ਧੁੱਪ ਲਵਾ ਦਈਏ ਪਲਟੀ ਕਰਕੇ।
ਡਾਕਟਰ ਸਾਹਿਬ, ਜੇ ਕੋਈ ਬੰਦਾ ਕਮਜ਼ੋਰਾ ਜਿਹਾ ਹੋਵੇ, ਉਹਨੂੰ ਕੋਈ ਤਕਲੀਫ ਆ ਰਹੀ ਹੋਵੇ, ਉਹ ਬਲੱਡ ਟੈਸਟ, ਆਪਦਾ ਯੂਰਿਨ ਟੈਸਟ ਕਰਾਉਂਦਾ ਹੈਗਾ, ਉਹਨੂੰ ਪਤਾ ਲੱਗ ਜਾਂਦਾ ਮੇਰੇ 'ਚ ਖੂਨ ਦੀ ਕਮੀ ਹੈ, ਇਨਫੈਕਸ਼ਨ ਜ਼ਿਆਦਾ ਹੈ, ਮੇਰੇ ਕੋਈ ਸਰੀਰ 'ਚ ਕੋਈ ਮੇਰਾ ਜਿਹੜਾ ਪੁਰਜਾ ਸਹੀ ਕੰਮ ਨਹੀਂ ਕਰ ਰਿਹਾ।
ਹਾਂਜੀ,
ਇੱਕ ਪਸ਼ੂ ਨੂੰ ਚੱਲ ਆਪਾਂ ਬਾਹਰੋਂ ਦੇਖ ਲਿਆ, ਉਹ ਪਸ਼ੂ ਦਾ ਵੀ ਕੋਈ ਟੈਸਟ ਕਰਾ ਕੇ ਘਰੇਲੂ ਪੱਧਰ 'ਤੇ ਚੈੱਕ ਹੋ ਜਾਂਦਾ?
ਪਸ਼ੂ ਦੇ ਨਾ ਦੇਖੋ 4 ਚੀਜ਼ਾਂ ਨਾਰਮਲ ਹੋਣੀਆਂ ਚਾਹੀਦੀਆਂ, 4 ਗੋਲਡਨ ਟੈਸਟ ਹੈ ਪਸ਼ੂ ਦੇ ਜੀ, ਇਹ ਬੜੇ ਸੌਖੇ ਹੈ।
ਹੂੰ ਹੂੰ
ਅਸਲ 'ਚ ਹੋਇਆ ਪਤਾ ਕੀ ਜੀ, ਅਸੀਂ ਊੜਾ ਆੜੇ ਦੇ ਚੱਕਰ 'ਚ ਨਾ ਗਾਹਾਂ ਇੰਨਾ ਚਲੇਗੀ ਵੀ ਊੜਾ ਆੜਾ ਹੀ ਛੱਡਤਾ।
ਭੁੱਲ ਗਏ, ਰੂਟ ਭੁੱਲ ਗਏ।
ਆਪਾਂ ਊੜੇ ਆੜੇ ਦੀ ਗੱਲ ਕਰਦੇ, ਰੂਟ ਭੁੱਲ ਗਏ। ਚਾਰ ਟੈਸਟ ਕਿਹੜੇ ਹੈ?
ਹੂੰ
ਖੂਨ ਦਾ ਟੈਸਟ ਹੈ CBC, complete blood count.
ਹੂੰ ਉਹੀ ਬੰਦਿਆਂ ਵਾਲਾ।
ਹਾਂ, ਉਹਦਾ ਕੀ ਹੈ ਜੀ? ਸਿੰਪਲ ਹੀਮੋਗਲੋਬਿਨ ਹੈ ਜਿਹੜਾ ਖੂਨ, ਜਿਹਨੂੰ ਅਸੀਂ ਆਮ ਭਾਸ਼ਾ 'ਚ ਕਹਿੰਦੇ ਆ ਹੀਮੋਗਲੋਬਿਨ, ਉਹ 10 ਗ੍ਰਾਮ ਤੋਂ ਘੱਟ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਜਿਹੜਾ TLC ਹੈ, ਚਿੱਟੇ ਸੈੱਲ, ਉਹ 10,000 ਤੋਂ ਥੱਲੇ ਹੋਣੇ ਚਾਹੀਦੇ।
ਹੂੰ ਹੂੰ
TLC 10,000 ਤੋਂ ਘੱਟ, HB 10 gram ਤੋਂ ਵੱਧ।
ਵੱਧ।
ਤੀਜਾ ਖੂਨ ਦਾ ਟੈਸਟ ਬੜਾ ਇੰਪੋਰਟੈਂਟ ਹੈ ਜੀ, ਉਹ ਹੈਗਾ ਯੂਰੀਆ ਜਾਂ ਨਾਈਟ੍ਰੋਜਨ।
ਹੂੰ
ਉਹ ਸੀਰਮ ਤੋਂ ਹੋਣਾ, ਪੱਠੇ ਪਾਉਣ ਤੋਂ 1.5-2 ਘੰਟੇ ਬਾਅਦ।
ਗਾਲੇ ਤੋਂ।
ਮੰਨ ਲਓ ਜੇ 6 ਵਜੇ ਪੱਠੇ ਪਾਏ ਆ ਤਾਂ 7:30 8 ਵਜੇ ਸੈਂਪਲ ਲੈਣਾ।
ਕਿਵੇਂ ਲੈਣਾ ਸੈਂਪਲ ਜੀ ਉਹ?
ਉਹ ਸੈਂਪਲ ਲੈਣਾ ਲਾਲ ਟਿਊਬ 'ਚ, ਖੂਨ ਜੰਮ ਜੇ ਜੀ 'ਚ।
ਹੂੰ ਹੂੰ
ਇਹ ਸੈਂਪਲ ਲੈਣੇ ਪਹਿਲੇ ਨੀਲੀ ਟਿਊਬ 'ਚ।
ਠੀਕ ਹੈ ਜੀ।
ਜਿਹੜਾ ਯੂਰੀਆ ਦੀ ਮਾਤਰਾ ਖੂਨ ਦੇ ਵਿੱਚ, ਉਹ 25 ਤੋਂ 30 ਮਿਲੀਗ੍ਰਾਮ ਪਰ ਡੈਸੀਲੀਟਰ, 100 ਮਿਲੀਗ੍ਰਾਮ ਖੂਨ 'ਚ 25 ਤੋਂ 30 ਮਿਲੀਗ੍ਰਾਮ ਯੂਰੀਆ ਹੋਣਾ ਚਾਹੀਦਾ।
ਹੂੰ
ਜੇ ਜ਼ਿਆਦਾ ਹੈ ਤਾਂ ਪ੍ਰੋਟੀਨ ਜ਼ਿਆਦਾ ਪੈ ਰਹੀ ਹੈ, ਜੇ ਘੱਟ ਹੈ ਤਾਂ ਪ੍ਰੋਟੀਨ ਘੱਟ ਪੈ ਰਹੀ ਹੈ।
ਹੂੰ
ਜੇ 15-20 ਆਉਂਦਾ ਫਿਰ SNF ਘਟੂਗੀ।
ਹੂੰ
ਤੇ ਇਹ ਹੈ ਚੌਥਾ ਟੈਸਟ ਜਿਹੜਾ ਹੈਗਾ ਪਸ਼ੂ ਦਾ ਬਹੁਤ ਜ਼ਰੂਰੀ ਹੈ, ਜਿਹੜਾ ਗੱਭਣ ਹੋਣ ਵਾਸਤੇ ਵੀ, ਉਹ ਹੈਗਾ ਖੂਨ 'ਚ glucose, blood glucose level, sugar ਦੀ ਮਾਤਰਾ।
ਹੂੰ ਹੂੰ
ਸ਼ੂਗਰ ਦੀ ਮਾਤਰਾ ਪਸ਼ੂ 'ਚ ਪਹਿਲੇ 3 ਮਹੀਨੇ ਸੂਣ ਤੋਂ ਬਾਅਦ 50 ਤੋਂ ਘੱਟ ਨਹੀਂ ਹੋਣੀ ਚਾਹੀਦੀ।
ਠੀਕ ਹੈ।
ਜੇ 50 ਤੋਂ ਘੱਟ ਹੈ, ਨਾ ਉਹ ਪੂਰਾ ਦੁੱਧ ਦੇਵੇ, ਨਾ ਉਹ ਪੂਰਾ ਦੁੱਧ ਲਾਵੇ, ਨਾ ਉਹ ਗੱਭਣ ਹੋਵੇ।
ਜਿਹਨੂੰ ਆਪਾਂ ਕਹਿ ਦਿੰਦੇ ਵੀ ਉਹ ਟੀਕੇ ਦੀ ਲੋੜ ਪਊਗੀ ਜਾਂ ਉਹ
ਟੀਕੇ ਦੀ ਲੋੜ ਪਊਗੀ, ਹੋਰ ਵੀ ਬੜੀਆਂ ਸਮੱਸਿਆ ਹੋਣਗੀਆਂ, ਦੁੱਧ ਲਾਹੂਗਾ ਹੀ ਨਹੀਂ, ਉਹ ਜ਼ਿਆਦਾ ਦੇਰ ਬੈਠਾ ਰਹੂ। ਉਹਦੇ ਵਾਸਤੇ ਕੀ ਹੈ, ਸੂਣ ਤੋਂ ਬਾਅਦ ਚਾਹੇ ਗਰਮੀ ਹੈ ਚਾਹੇ ਸਰਦੀ ਹੈ, ਪਹਿਲੇ 3 ਮਹੀਨੇ ਕਿਲੋ ਗੁੜ ਤੇ 6-7 ਕਿਲੋ 10 ਕਿਲੋ ਦੁੱਧ ਪਿੱਛੇ ਫੀਡ ਦੇਣੀ ਚਾਹੀਦੀ।
ਹੂੰ ਇਹ ਮੇਰੇ ਵੀ ਲਾਸਟ ਵੀਡੀਓ ਦੇ ਥੱਲੇ ਬਹੁਤ ਕਮੈਂਟ ਕੀਤਾ, ਕਹਿੰਦੇ ਵੀ ਗੁੜ ਦੇ 2 ਲੱਡੂ ਤਾਂ ਖਵਾਏ ਜਾ ਸਕਦੇ ਆ ਪਸ਼ੂ ਨੂੰ, ਵੱਧ ਤਾਂ ਮੋਕ ਲਾ ਦੂਗਾ।
ਗੁੜ ਦੇਖੋ ਗੱਲ ਇਹ ਹੈ,
ਜੇ ਵਜਨ ਪਸ਼ੂ ਦਾ 4 ਕੁਇੰਟਲ ਆ, ਕਿੰਨਾ ਗੁੜ ਦੇ ਸਕਦਾ?
4 ਕੁਇੰਟਲ ਹੈ ਜੀ, ਇਹਦਾ ਕੋਈ ਚੱਕਰ ਨਹੀਂ। ਦੇਖੋ ਗੁੜ ਦੀ ਪ੍ਰੋਬਲਮ ਕੀ ਹੈ ਨਾ, ਮੈਂ ਤੁਹਾਨੂੰ ਦੱਸਦਾ, ਲੋਕ ਆਪਣੀ ਜਗ੍ਹਾ ਗਲਤ ਨਹੀਂ ਹੈਗੇ।
ਹੂੰ
ਗੁੜ ਨੂੰ ਹਮੇਸ਼ਾ ਜੀ ਦੋ ਹਿੱਸਿਆਂ 'ਚ ਵੰਡ ਕੇ ਖਵਾਉਣਾ ਚਾਹੀਦਾ, ਦਾਣੇ ਚਾਰੇ 'ਚ ਮਿਕਸ ਕਰਕੇ ਦੇਣਾ ਚਾਹੀਦਾ।
ਠੀਕ ਹੈ ਜੀ। ਹੂੰ
ਲੋਕ ਸਰਦੇ ਨਾ ਚਾਰ ਡਲੇ ਤਸਲੇ 'ਚ ਰੱਖ ਕੇ ਖਵਾ ਦਿੰਦੇ।
ਗੁੜ ਜ਼ਿਆਦਾ ਵਧੀਆ ਸ਼ੀਰੇ ਨਾਲੋਂ।
ਸ਼ੀਰੇ 'ਚ ਵੀ 40% ਤੋਂ ਵੱਧ ਤਾਂ ਗੁੜ ਹੁੰਦਾ ਨਹੀਂ, ਪਰ ਸ਼ੀਰੇ 'ਚ ਕਈ ਵਾਰੀ ਟੌਕਸਿਨ ਜ਼ਹਿਰੀਲੇ ਤੱਤ ਬਹੁਤ ਹੁੰਦੇ, ਸ਼ਰਾਬ।
ਹੂੰ ਸ਼ਰਾਬ ਵਰਗਾ ਮੁਸਕ ਮਾਰਦਾ ਉਹਦੇ ਵਿੱਚ।
ਤਾਂ ਗੁੜ ਜਿਹੜਾ ਹੈਗਾ ਜੀ, ਗੁੜ ਨੇ ਗਲੂਕੋਸ ਲੈਵਲ ਨਾਰਮਲ ਰੱਖਣਾ, 50 ਤੋਂ ਉੱਪਰ ਰੱਖਣਾ।
ਹੂੰ
ਜਦੋਂ ਗਲੂਕੋਸ ਲੈਵਲ 50 ਤੋਂ ਉੱਪਰ ਹੋਊਗਾ ਫਿਰ ਦੁੱਧ ਪੂਰਾ ਉਤਰੂਗਾ, ਬੱਚੇਦਾਨੀ 'ਚ ਆਂਡਾ ਬਣੂਗਾ, ਆਂਡਾ ਫੁੱਟੂਗਾ ਵੀ ਤੇ ਪਸ਼ੂ ਗੱਭਣ ਵੀ ਹੋਊਗਾ।
ਹੂੰ ਪੋਟਾਸ਼ੀਅਮ ਦਾ ਵੀ ਸੋਰਸ ਹੈ।
ਪੋਟਾਸ਼ੀਅਮ ਦਾ ਗੁੜ ਹੁਣ ਦੇਖੋ, ਸਾਡੇ ਬੰਦੇ ਕਹਿੰਦੇ ਗਰਮੀਆਂ 'ਚ ਗੁੜ ਨਹੀਂ ਦੇਣਾ, ਜਦ ਕਿ ਗੁੜ ਸ਼ੱਕਰ ਗਰਮੀਆਂ 'ਚ ਜ਼ਿਆਦਾ ਜ਼ਰੂਰੀ ਹੈ।
ਬੰਦਿਆਂ ਨੂੰ ਵੀ, ਕਿਉਂਕਿ ਗਰਮੀਆਂ 'ਚ ਪੇਟ ਡਾਈਜੈਸ਼ਨ ਸਲੋ ਹੋ ਜਾਂਦਾ, ਤਾਂ ਇਹਨੂੰ ਬੂਸਟ ਕਰਨ ਵਾਸਤੇ ਵੀ ਤਾਂ ਆਯੁਰਵੈਦਿਕ ਗੁੜ ਹੀ ਰਿਕਮੈਂਡ ਕਰਦਾ।
ਸਾਡੇ ਕੀ ਹੈ, ਹਲੇ ਇਹ ਸਾਡਾ ਇਹ ਬੜਾ ਵੱਡਾ ਫੇਲਰ ਹੈ ਵੀ ਅਸੀਂ ਗੁੜ ਤੇ ਸ਼ਹਿਦ ਨੂੰ ਇਹ ਸਾਬਤ ਨਹੀਂ ਕਰ ਸਕੇ ਵੀ ਇਹ ਗਰਮ ਨਹੀਂ ਹੈਗੇ, ਇਹ ਜ਼ਿਆਦਾ ਸੰਘਣੇ ਊਰਜਾ ਦੇ ਸੋਰਸ ਨੇ। ਡੈਂਸ ਐਨਰਜੀ ਹੈ ਇਹਨਾਂ 'ਚ, ਊਰਜਾ ਦੀ ਘਣਤਾ ਜ਼ਿਆਦਾ ਹੈ, ਗਰਮ ਨਹੀਂ ਹੈਗੇ ਇਹ। ਹੁਣ ਗੱਲ ਹੈ, ਤੁਸੀਂ ਦੇਖੋ ਵੀ ਕਿਲੋ ਗੁੜ 400 ਕਿਲੋ ਦੇ ਪਸ਼ੂ ਨੂੰ ਤਾਂ ਕੁਝ ਵੀ ਨਹੀਂ ਕਹਿੰਦਾ, ਪਰ ਪਹਿਲੇ 3 ਮਹੀਨੇ ਦੇਣਾ ਬਹੁਤ ਜ਼ਰੂਰੀ ਹੈ। ਜੇ ਪਸ਼ੂ ਗੱਭਣ ਹੈ ਅੱਧਾ ਕਿਲੋ ਗੁੜ ਸਾਰਾ ਸਾਲ ਕੁਝ ਨਹੀਂ ਕਹਿੰਦਾ।
ਜੀ,
ਜਦੋਂ ਲੋਕ ਨਹੀਂ ਕਰਦੇ ਉਦੋਂ ਲੋਕਾਂ ਨੂੰ ਨਹੀਂ ਪਤਾ ਹੁੰਦਾ, ਉਹ ਕਰਦੇ ਆ। ਮੰਨ ਲਓ ਜਿਵੇਂ ਗੁੜ ਦਾ ਬਦਲ ਲੋਕਾਂ ਨੇ ਕੀ ਲੱਭ ਲਿਆ? Bypass fat. Bypass fat ਹੁਣ 125, 150 ਰੁਪਏ ਕਿਲੋ ਤੱਕ ਚਲੀ ਜਾਂਦੀ ਹੈ। ਹੁਣ ਤੁਸੀਂ ਸੋਚ ਬਾਈਪਾਸ ਫੈਟ?
ਇਹ ਆਉਂਦੀ ਕਿੱਥੋਂ ਆ
ਸਾਡੇ ਜੀ ਮਲੇਸ਼ੀਆ ਤੋਂ ਤੇਲ ਆਉਂਦਾ ਜਿਹੜਾ ਪਾਮ ਆਇਲ, ਮੁੱਖ ਤੌਰ ਤੇ ਪਾਮ ਆਇਲ ਤੋਂ ਬਣਦੀ ਹੈ।
ਉਹਦਾ ਇੱਕ ਸਾਈਡ ਪ੍ਰੋਡਕਟ
ਹਾਂ, ਉਹਦਾ ਇੱਕ ਉਹ ਹੈ। ਦੇਖੋ, ਪਤਾ ਗੱਲ ਕੀ ਹੈ, ਇਹ ਛੋਟੇ ਪਸ਼ੂ ਪਾਲਕ ਦੀ ਜ਼ਰੂਰਤ ਨਹੀਂ ਹੈਗੀ। ਛੋਟੇ ਪਸ਼ੂ ਪਾਲਕ ਨੂੰ ਜੇ ਤੁਸੀਂ ਮੰਨ ਲਓ ਵੀ 125 ਰੁਪਏ ਕਿਲੋ ਬਾਈਪਾਸ ਫੈਟ ਹੈ, ਤਾਂ ਤੁਸੀਂ ਸੋਚੋ ਜੇ 200 ਗ੍ਰਾਮ ਦਿੱਤੀ ਉਹਨੇ ਤਾਂ 25 ਰੁਪਏ ਦੀ ਪੈ ਗਈ, ਤੇ 25 ਰੁਪਏ ਚੋਂ ਕਿਲੋ ਮੱਕੀ ਨਾ ਦੇਵੇ ਫਿਰ। ਕਿਲੋ ਮੱਕੀ ਦਾ ਆਟਾ ਜੇ 25 ਰੁਪਏ ਦਾ ਦਊਗਾ ਉਹ, ਜਾਂ ਕਿਲੋ ਮੱਕੀ ਦਾ ਦਰੜ 25 ਰੁਪਏ ਦਊਗਾ, ਉਹ ਚ ਉਦੋਂ ਹਰ ਪੱਖੋਂ ਜ਼ਿਆਦਾ ਗੁਣ ਹੈ। ਉਹ ਚ ਫੈਟ ਵੀ ਹੈ, ਪ੍ਰੋਟੀਨ ਵੀ ਹੈ, ਵਿਟਾਮਿਨ ਵੀ ਹੈ, ਮਿਨਰਲ ਵੀ ਹੈ, ਮਿਥਿਓਨਿਨ ਵੀ ਹੈ, ਲਾਈਸਿਨ ਵੀ ਹੈ, ਅਮਾਈਨੋ ਐਸਿਡ ਵੀ ਹੈ।
ਬਾਲਟੀ ਚੀਜ਼ ਜੀ, ਜੀ। ਚਲੋ ਆਪਾਂ ਇਸ ਵੀਡੀਓ ਨੂੰ ਕਲੋਜ਼ ਕਰਦੇ ਹੈਗੇ ਆ। ਜਿਹੜੇ ਘਰੇਲੂ ਪੱਧਰ ਤੇ ਪਸ਼ੂ ਰੱਖੇ ਜਾਂਦੇ ਆ, ਆਪਣਾ ਦੁੱਧ ਪੈਦਾ ਕਰਨ ਲਈ ਥੋੜ੍ਹਾ ਦੁੱਧ ਵੱਧ ਜਾਂਦਾ ਹੈਗਾ, ਲੋਕਾਂ ਨੂੰ ਦਿੰਦੇ ਹੈਗੇ ਜਾਂ ਦੋਧੀਆਂ ਨੂੰ ਪਾਉਂਦੇ ਹੈਗੇ ਆ, ਉਹ ਤਿੰਨ ਵੱਡੀਆਂ ਹੋਰ ਕੀ ਗਲਤੀਆਂ ਕਰਦੇ ਨੇ ਜਿਹਦੇ ਕਰਕੇ ਪਸ਼ੂ ਵੇਚਣਾ ਪੈ ਜਾਂਦਾ, ਕੱਟਿਆਂ ਵਾਲਿਆਂ ਨੂੰ ਰਿਪੀਟ ਜਾਂ ਸੰਗਲ ਹੀ ਲਾਹਣਾ ਪੈ ਜਾਂਦਾ, ਇੱਥੋਂ ਦੀ ਪੋਜੀਸ਼ਨ ਆ ਜਾਂਦੀ।
ਹਾਂਜੀ, ਮੇਨ ਗੱਲ ਕੀ ਹੈ, ਦੇਖੋ ਪਹਿਲੀ ਵੱਡੀ ਗਲਤੀ ਕੀ ਹੈ, ਉਹ ਦਾਣਾ ਵਧੀਆ ਪਾਉਣ, ਪੂਰਾ ਪਾਉਣ। ਵਧੀਆ ਦਾਣਾ ਕੀ ਹੁੰਦਾ ਜੀ?
ਸੁੱਕਾ।
ਮੈਂ ਤੁਹਾਨੂੰ ਦੱਸ ਰਿਹਾ ਜੀ, ਵਧੀਆ ਦਾਣਾ ਕੀ ਹੈ। ਮੰਨ ਲਓ ਪਸ਼ੂ ਨੂੰ ਉਹਨਾਂ ਨੇ 4 ਕਿਲੋ ਦਾਣਾ ਖਵਾਉਣਾ, ਤਾਂ ਬੜਾ ਸਿੰਪਲ ਹੈ ਜੀ, 2 ਅਨਾਜ ਪਾ ਲਓ ਉਹਦੇ ਵਿੱਚ 1.5 ਕਿਲੋ ਦੇ ਕਰੀਬ। ਮੰਨ ਲਓ 750 ਗ੍ਰਾਮ ਕਣਕ ਪਾ ਲਓ, 750 ਗ੍ਰਾਮ ਮੱਕੀ ਪਾ ਲਓ, ਕੋਈ ਪ੍ਰੋਬਲਮ ਨਹੀਂ ਆਉਂਦੀ।
1.5 ਕਿਲੋ ਹੋ ਗਿਆ।
1.5 ਕਿਲੋ ਹੋ ਗਿਆ। 1.5 ਕਿਲੋ 'ਚ ਕੋਈ 2 ਖਲਾਂ ਪਾ ਲਓ, ਕਣਕ ਆਪਣਾ, ਹਾਂ, ਸਰੋਂ ਦੀ ਖਲ ਹੋ ਗਈ, ਬੜੇਮਿਆਂ ਦੀ ਹੋ ਗਈ, ਜੇ 1.5 ਕਿਲੋ ਜਿਹੜਾ ਬਚ ਗਿਆ, 3 ਕਿਲੋ ਹੋ ਗਿਆ, ਕਿਲੋ ਬਚ ਗਿਆ ਜਿਹੜਾ, ਕਿਲੋ ਕੋਈ ਵੀ ਛਿਲਕਾ ਪਾ ਲਓ ਛੋਲਿਆਂ ਦਾ, ਸੋਇਆਬੀਨ ਦਾ ਜਾਂ ਚੋਕਰ, ਉਹ 'ਚ ਗੁੜ ਸ਼ੱਕਰ ਪਾ ਲਓ।
4 ਕਿਲੋ, 6 ਕਿਲੋ ਹੋ ਗਿਆ।
ਮੇਨ ਗੱਲ ਗਲਤੀ ਕਿੱਥੇ ਹੈ? 25 ਤੋਂ 30 ਗ੍ਰਾਮ ਕਾਲਾ ਨਮਕ, 50 ਤੋਂ 100 ਗ੍ਰਾਮ ਬਫਰ। ਬਫਰ ਕੀ ਹੈ ਜੀ? ਬੜਾ ਸਿੰਪਲ ਹੈ, 2/3 ਮਿੱਠਾ ਸੋਡਾ, ਇੱਕ ਹਿੱਸਾ ਮੈਗਨੀਸ਼ੀਅਮ ਆਕਸਾਈਡ। ਬਫਰ ਇਹ ਜੁਗਾਲੀ ਕਰਨ ਵਾਲੇ ਪਸ਼ੂਆਂ ਦੀ ਰੈਡੀਮੇਡ ਲੈ ਲਓ, 50-60 ਰੁਪਏ ਕਿਲੋ ਹੈ।
ਰੈਡੀਮੇਡ ਵੀ ਆਉਂਦਾ ਹੀ ਹੈ, ਬਸ।
ਔਰ ਮੇਨ ਗੱਲ ਹੈ 100, 150, 200 ਗ੍ਰਾਮ ਘਰੇ ਤਿਆਰ ਕੀਤਾ ਵਾ ਮਿਨਰਲ ਪ੍ਰੀਮਿਕਸ। ਇਹਦੇ ਬਾਰੇ ਮੈਂ ਬਹੁਤ ਸਾਰੇ ਵੀਡੀਓ ਮੇਰੇ ਚੈਨਲ ਤੇ ਪਾਈ ਹੈ।
ਜੀ
ਬਾਜ਼ਾਰੋਂ ਇਹ 250-300 ਮਿਲਣਾ, ਘਰੇ 150 ਰੁਪਏ ਬਣ ਜਾਣਾ।
ਜੀ। ਕਿਸਾਨ ਭਰਾਵੋ, ਜਿਹੜੀਆਂ ਪਸ਼ੂਆਂ ਦੀਆਂ ਕੱਟੀਆਂ ਨੇ, ਵੱਛੀਆਂ ਨੇ, ਬੈੜੀਆਂ ਨੇ, ਵੱਡੇ ਪਸ਼ੂ ਨੇ ਜਾਂ ਨਵੇਂ ਸੂਏ ਨੇ, ਸੱਜਰ ਸੂਣ ਵਾਲੇ ਨੇ ਹਜੇ, ਉਹਨਾਂ ਸਾਰਿਆਂ ਦੀਆਂ ਫੀਡ ਦੇ ਫਾਰਮੂਲੇ ਵੀ ਇਸ ਕਿਤਾਬ ਦੇ ਵਿੱਚ ਨੇ। ਇਹਨਾਂ ਦੇ ਚੈਨਲ 'ਤੇ ਹਰ ਰੋਜ਼ ਡੇਲੀ ਡੋਜ਼ ਅਪਡੇਟ ਹੁੰਦਾ ਰਹਿੰਦਾ ਹੈਗਾ। ਤੁਸੀਂ ਉਹਨਾਂ ਦੇ ਚੈਨਲ 'ਤੇ ਜਾ ਕੇ ਵੀ ਅਪਡੇਟ ਕਰ ਸਕਦੇ ਹੋ। ਸਵਾਲ ਤੁਹਾਡੇ ਬਹੁਤ ਹੋਣਗੇ, ਆਉਣ ਵਾਲੀਆਂ ਵੀਡੀਓ 'ਚ ਕਵਰ ਕਰਾਂਗੇ, ਨੀਚੇ ਕਮੈਂਟਾਂ 'ਚ ਲਿਖ ਸਕਦੇ ਹੋ। ਡਾਕਟਰ ਸਾਹਿਬ, ਅੱਜ ਦੀ ਵੀਡੀਓ ਵਿੱਚ ਕੁਝ ਰਹਿੰਦਾ ਤਾਂ ਦੇ ਦਿਓ ਜੀ।
ਅੱਧਾ ਮਿੰਟ ਹੋਰ। ਪਹਿਲਾ ਹੈਗਾ ਫੀਡ ਸਹੀ ਰੱਖੋ ਖੁਰਾਕ, ਦੂਜਾ ਹੈਗਾ ਪਸ਼ੂ ਨੂੰ ਨਾ ਪੱਖਾ, ਠੰਡੀ ਹਵਾ ਦੇਣੀ ਜ਼ਰੂਰੀ ਹੈ।
ਜੀ।
ਉਹਦੇ ਵਾਸਤੇ ਨਾ ਖਾਸ ਕਰਕੇ ਗਿੱਲੀ ਗਰਮੀ ਹੈ ਜਿਹੜੀ, ਪੱਖੇ ਚੱਲਦੇ ਰਹਿਣ।
ਹੂੰ ਹੂੰ
ਔਰ ਤੀਜੀ ਗੱਲ ਜਿਹੜੀ ਬਹੁਤ ਜ਼ਰੂਰੀ ਹੈ, ਪਸ਼ੂ ਨੂੰ ਪਹਿਲਾਂ ਵੀ ਆਪਾਂ ਕੀਤੀ ਹੈ, ਪਾਣੀ ਪੂਰਾ ਮਿਲੇ। ਜੇ ਪਾਣੀ ਪੂਰਾ ਨਹੀਂ, ਹਵਾ ਨਹੀਂ ਹੈਗੀ ਠੰਡੀ, ਤਾਂ ਸਮੱਸਿਆਵਾਂ ਆਉਣਗੀਆਂ।
ਹੂੰ ਕਈ ਕਈ ਥਾਵਾਂ 'ਤੇ ਨਹਿਰੀ ਪਾਣੀ ਹੁੰਦਾ ਹੀ ਨਹੀਂ ਹੈਗਾ ਪਸ਼ੂਆਂ ਨੂੰ ਪਿਆਉਣ ਵਾਲੇ, ਵਾਟਰ ਵਰਕਸ ਦਾ ਪਾਣੀ ਆਪਣੇ ਨਹੀਂ ਹੁੰਦਾ ਹੈਗਾ, ਤਾਂ ਉੱਥੋਂ ਦੇ ਪਾਣੀ ਦਾ ਆਪਾਂ ਟੈਸਟ ਕਰਾਉਂਦੇ ਹਾਂ ਤਾਂ ਉਹਦੀ ਕਈ ਵਾਰੀ TDS 3-3 ਹਜ਼ਾਰ ਆਉਂਦਾ, ਕਿ ਉਹ ਪਸ਼ੂਆਂ ਦਾ ਦੁਸ਼ਮਣ ਆ?
ਦੇਖੋ, 3000 TDS ਵਾਲਾ ਜਿਹੜਾ ਪਾਣੀ ਹੈ, ਉਹ ਪਸ਼ੂ ਕਦੇ ਪੂਰਾ ਦੁੱਧ ਨਹੀਂ ਦੇ ਸਕਦਾ।
ਹੂੰ। ਰਾਜੀ ਨਹੀਂ ਹੁੰਦਾ ਜੀ ਉਹ।
ਰਾਜੀ ਕਿ ਉਹਦੇ ਹਜਮ ਹੀ ਨਹੀਂ ਹੋਣਾ, ਉਹਦੇ ਗੋਹੇ 'ਚ ਜਾਣਾ ਸਾਰਾ ਕੁਝ।
ਠੀਕ ਹੈ।
ਦੇਖੋ, ਘਰੇ ਨਾ ਦੁੱਧ ਪੈਦਾ ਕਰਨਾ ਸੌਖਾ ਕੰਮ ਨਹੀਂ, ਪਰ ਗੱਲ ਇਹ ਹੈ ਵੀ ਬਹੁਤ ਸਾਰੇ ਮਾਹਰ ਇਹ ਕਹਿੰਦੇ ਆ ਵੀ ਜੇ ਦੁੱਧ ਚੋਵਾਂਗੇ ਨਹੀਂ ਥਣਾਂ ਚੋਂ, ਤਾਂ ਫਿਰ ਅਸਮਾਨ ਤੋਂ ਥੋੜ੍ਹੀ ਟਪਕੂਗਾ, ਮੀਂਹ ਥੋੜ੍ਹੀ ਪੈਣਾ ਦੁੱਧ ਦਾ।
ਵਿਗਿਆਨਿਕ ਤਰੀਕੇ ਨਾਲ ਕੀਤਾ ਜਾਵੇ। ਹੂੰ ਹੂੰ ਬਿਲਕੁਲ ਜੀ। ਵਿਉਂਤਬੰਦੀ ਦਾ ਹਿੱਸਾ ਬਣਾਉਣਾ ਪੈਣਾ।
ਹਾਂ, ਸੋ ਇਹ ਘਰੇ ਦੁੱਧ ਪੈਦਾ ਕਰਨਾ ਬਹੁਤ ਜ਼ਰੂਰੀ ਹੈ। ਬਾਕੀ ਦੇਖੋ, ਦੁੱਧ ਦੀ ਡਿਮਾਂਡ ਬਹੁਤ ਵੱਧ ਰਹੀ ਹੈ, ਨਕਲੀ ਨੁਕਲੀ ਸਭ ਕੁਝ ਥੋੜ੍ਹੇ ਚਿਰ ਦੀ ਗੱਲ ਹੋ ਜਾਣਾ ਸੈੱਟ ਹੈ ਨਾ।
ਠੀਕ ਹੈ ਜੀ।
ਠੀਕ ਹੈ, ਧੰਨਵਾਦ।
ਕਿਸਾਨ ਭਰਾਵੋ, ਮਿਲਦੇ ਆ ਕਿਸੇ ਹੋਰ ਵੀਡੀਓ। ਬਹੁਤ ਧੰਨਵਾਦ, thank you.